ਝੋਨੇ ਦੀ ਵਾਢੀ ਤੋਂ ਬਾਅਦ ਕਿਸਾਨਾਂ ਲਈ ਕਣਕ ਦੀ ਬਿਜਾਈ ਲਈ ਸਮਾਂ ਥੋੜ੍ਹਾ ਹੁੰਦਾ ਏ, ਪਰ Surface seeder machine ਨਾਲ ਖੇਤ ਵਿੱਚ ਝੋਨੇ ਦੀ ਪਰਾਲੀ ਨੂੰ ਬਿਨਾਂ ਸਾੜੇ ਅਤੇ ਬਿਨਾਂ ਵਾਹੇ ਕਣਕ ਦੀ ਵੇਲੇ ਸਿਰ ਹੀ ਨਹੀਂ ਬਲਕਿ ਅਗੇਤੀ ਬਿਜਾਈ ਹੋ ਜਾਂਦੀ ਏ। ਵੱਡੀ ਗੱਲ ਇਹ ਹੈ ਕਿ ਪਰਾਲੀ ਨੂੰ ਬਿਨਾਂ ਅੱਗ ਲਾਏ ਬਹੁਤ ਹੀ ਘੱਟ ਖਰਚੇ ਉੱਤੇ ਛੋਟੇ ਟਰੈਕਟਰ ਨਾਲ ਹੀ ਕਣਕ ਦੀ ਬਿਜਾਈ ਹੋ ਜਾਂਦੀ ਏ। Surface seeder machine ਦੀ ਕਾਢ ਪੰਜਾਬ ਖੇਤੀਬਾੜੀ ਯੂਨੀਵਰਸਿਟੀ ludhiana ਵੱਲੋਂ ਕੀਤੀ ਗਈ ਏ।
ਹਾਂਜੀ, ਇਹ ਨਾ ਇੱਕ ਪਰਾਲੀ ਦੀ ਸਾਂਭ ਸੰਭਾਲ ਤੇ ਕਣਕ ਦੀ ਬਿਜਾਈ ਲਈ ਇੱਕੋ ਤਕਨੀਕ ਸੰਯੁਕਤ ਆ ਜੀ। ਤੇ ਇਹਦੇ ਵਿੱਚ ਯੂਨੀਵਰਸਿਟੀ ਨੇ ਇਹ ਤਕਨੀਕ ਦਿੱਤੀ ਆ। ਕੁਝ ਜ਼ਿਮੀਂਦਾਰਾਂ ਦੀ ਡਿਮਾਂਡ ਸੀਗੀ ਵੀ ਸਾਨੂੰ ਥੋੜ੍ਹਾ ਜਿਹਾ ਸਾਨੂੰ ਸਸਤੀ ਤਕਨੀਕ ਦਿੱਤੀ ਜਾਵੇ ਜਿਹੜੀ ਸਾਡੇ ਛੋਟੇ ਟਰੈਕਟਰਾਂ ਨਾਲ ਵੀ ਚੱਲ ਜਾਵੇ। ਜਿੰਨਾ ਰਕਬਾ ਅਸੀਂ ਅਨਅਟੈਂਡਡ ਆ ਜਾਂ ਅਸੀਂ ਜਿੱਥੇ ਚਾਹੁੰਦੇ ਆ ਵੀ ਇੱਥੇ ਵੀ ਨਾ ਅੱਗ ਲਾਈਏ, ਪਰ ਉਹਨਾਂ ਕੋਲੇ ਥੋੜ੍ਹਾ ਜਿਹੀ ਰਾਸ ਘੱਟ ਆ, ਤਾਂ ਉਹ ਜ਼ਿਮੀਂਦਾਰ ਚਾਹੁੰਦੇ ਵੀ ਘੱਟ ਪਾਵਰ ਦੇ ਨਾਲ ਸਾਨੂੰ ਇੱਕ ਮਸ਼ੀਨ ਦਿੱਤੀ ਜਾਵੇ। ਮਸ਼ੀਨ ਤੋਂ ਪਹਿਲਾਂ ਇਹ ਤਕਨੀਕ ਦੀ ਉਪਜ ਹੋਈ ਆ ਖੇਤੀਬਾੜੀ ਯੂਨੀਵਰਸਿਟੀ ਵਿਖੇ। ਤਾਂ ਇਸ ਦੇ ਵਿੱਚ ਜਿਹੜਾ ਬੀਜ ਆ, ਜਿਵੇਂ ਸਰਫੇਸ ਸੀਡਰ ਤੁਸੀਂ ਪੜ੍ਹ ਰਹੇ ਹੋ ਮੇਰੇ ਪਿੱਛੇ, ਸਰਫੇਸ ਸੀਡਰ ਦਾ ਮਤਲਬ ਸਤ੍ਹਾ ਤੇ ਹੀ ਬੀਜਣਾ ਤੇ ਕਮ ਮਲਚਿੰਗ ਉੱਤੇ ਪਰਾਲ ਦੀ ਮਲਚ ਆ ਜਾਣੀ। ਸਰਫੇਸ ਸੀਡਰ ਕਮ ਮਲਚਿੰਗ ਆ ਇਸ ਤਕਨੀਕ ਦਾ ਨਾਮ। ਔਰ ਸਰਫੇਸ ਸੀਡਰ ਇਹ ਮਸ਼ੀਨ ਕੀ ਕਰਦੀ ਆ, ਸਤ੍ਹਾ ਤੇ ਦਾਣੇ ਤੇ ਮੁੱਢਲੀ ਖਾਦ, ਜਿਵੇਂ ਕਣਕ ਦੇ ਵਿੱਚ ਮੁੱਢਲੀ ਖਾਦ ਡੀ ਏ ਪੀ ਆ ਤੇ ਕਣਕ ਦਾ ਬੀਜ ਪੰਤਾਲੀ ਕਿੱਲੋ ਦੇ ਹਿਸਾਬ ਨਾਲ ਤੇ ਪੈਂਹਠ ਕਿੱਲੋ ਦੇ ਹਿਸਾਬ ਨਾਲ ਅਸੀਂ ਸਿਫਾਰਿਸ਼ ਕਰਦੇ ਹਾਂ ਖਾਦ, ਤੇ ਉਹਨੂੰ ਸਤ੍ਹਾ ਤੇ ਇੱਕੋ ਜਿਹਾ ਇਹ ਰੱਖਦੀ ਆ ਤੇ ਉੱਤੇ ਉਹਨੂੰ ਪਰਾਲੀ ਦੀ ਤਹਿ ਨਾਲ ਢੱਕਦੀ ਆ। ਪਰ ਇਹ ਕੰਮ ਉਹਨਾਂ ਖੇਤਾਂ ਦੇ ਵਿੱਚ ਹੀ ਪੋਸੀਬਲ ਜਾਂ ਹੋਏਗਾ ਸੰਭਵ ਜਿੱਥੇ ਝੋਨੇ ਦੇ ਵੱਢ ਵਾਲੇ ਝੋਨਾ ਆਪਾਂ ਗਿੱਲਾ ਨਾ ਵੱਢੀਏ, ਝੋਨੇ ਦੇ ਵੱਢ ਜਾਂ ਝੋਨੇ ਵਾਲਾ ਖੇਤ ਸੁੱਕਾ ਹੋਵੇ, ਜਦੋਂ ਕੰਬਾਈਨ ਚੱਲਦੀ ਆ ਉਦੋਂ ਖੇਤ ਇਹ ਸੁੱਕੇ ਹੋਣ। ਤਾਂ ਉਸ ਤੋਂ ਬਾਅਦ ਫਿਰ ਜਦੋਂ ਇਹਨੇ ਉੱਤੇ ਪਰਾਲੀ ਦੀ ਮਲਚ ਕਰਤੀ ਮਸ਼ੀਨ ਨੇ, ਉਸ ਤੋਂ ਬਾਅਦ ਇਹਨੂੰ ਪਾਣੀ ਲੱਗਦਾ, ਪਾਣੀ ਨਾਲ ਹੀ ਕਣਕ ਜੰਮਦੀ ਆ। ਤੇ ਅਸੀਂ ਜ਼ਿਮੀਂਦਾਰਾਂ ਨੂੰ ਬੇਨਤੀ ਕਰਦੇ ਹਾਂ ਵੀ ਇਹਦੇ ਲਈ ਕਿਆਰੇ ਛੋਟੇ ਪਾਉਣ, ਜੇ ਝੋਨੇ ਦੇ ਨਹੀਂ ਤਾਂ ਕਣਕ ਤੋਂ ਪਹਿਲਾਂ ਛੋਟੇ ਕਰ ਲੈਣ, ਉਹਦੇ ਤਰੀਕੇ ਹੈਗੇ ਨੇ। ਤੇ ਪਾਣੀ ਸੰਕੋਚ ਕੇ ਲਾਉਣ, ਹਲਕਾ ਪਾਣੀ ਮਤਲਬ ਚਾਰ ਪੰਜ ਕਰਮਾਂ ਰਹਿੰਦੀਆਂ ਤੋਂ ਕਿਆਰਾ ਬੰਦ ਕਰਨ, ਤਾਂ ਕਿ ਜਿਹੜਾ ਮੁੱਢਲਾ ਪਾਣੀ ਆ, ਪਹਿਲਾ ਪਾਣੀ ਆ, ਉਹਨੂੰ ਸੰਕੋਚ ਨਾਲ ਲੱਗੇ। ਤੇ ਜਿਹੜਾ ਆਪਾਂ ਯੂਰੀਆ ਪਾਉਣਾ, ਮੁੱਢਲਾ ਯੂਰੀਆ ਪਾਉਣਾ, ਚਾਹੇ ਆਪਾਂ ਅਗਲੀ ਦੂਜੀ ਕਿਸ਼ਤ ਜਾਂ ਪਾਉਣੀ ਆ, ਤਾਂ ਉਹ ਉਹਨੂੰ ਪਾਣੀ ਦੇ ਐਨ ਮੂਹਰੇ ਆਪਾਂ ਯੂਰੀਆ ਪਾਉਣਾ ਤਾਂ ਕਿ ਉਹ ਪਰਾਲੀ ਦੇ ਵਿੱਚ ਹੀ ਲੰਘ ਕੇ ਥਾਈਂ ਚਲਿਆ ਜਾਵੇ ਜਿੱਥੇ ਆਪਾਂ ਪਾਉਣਾ ਚਾਹੁੰਦੇ ਹਾਂ। ਯੂਨੀਵਰਸਿਟੀ ਟੈਕਨੋਲੋਜੀਆਂ ਆਪਣੀ ਖੋਜ ਕਰਕੇ ਟੈਕਨੋਲੋਜੀਆਂ ਦਿੰਦੀ ਆ, ਉਹਨਾਂ ਦੀ ਟੈਕਨੋਲੋਜੀਆਂ ਦੀ ਲਾਈਨ ਦੇ ਵਿੱਚ ਇਹ ਇੱਕ ਵੱਖਰੀ ਐਡੀਸ਼ਨ ਆ ਜੀ। ਬਸ ਇਹਦਾ ਇਹ ਆ ਵੀ ਇਹ ਛੋਟੇ ਟਰੈਕਟਰ ਦੇ ਨਾਲ ਚੱਲ ਪੈਂਦੀ, ਇਹਦਾ ਨਿਬੇੜਾ ਜ਼ਿਆਦੇ ਆ ਔਰ ਇਹਦੇ ਵਿੱਚ ਸਾਨੂੰ ਬਿਲਕੁਲ ਕਿਣਕਾ ਵੀ ਪਰਾਲੀ ਖੇਤ ਚੋਂ ਬਾਹਰ ਨਹੀਂ ਕੱਢਣੀ ਪੈਂਦੀ ਜਾਂ ਉਹਨੂੰ ਹੋਰ ਢੰਗ ਨਾਲ ਨਹੀਂ ਮੈਨੇਜ ਕਰਨਾ ਚਾਹੀਦਾ, ਕਿਉਂਕਿ ਬੀਜ ਨੂੰ ਪਰਾਲ ਢੱਕਦਾ, ਜੇ ਪਰਾਲ ਘੱਟ ਹੋਊਗਾ ਤਾਂ ਜਿਹੜਾ ਢੱਕਿਆ ਬੀਜ ਨਹੀਂ ਗਿਆ ਉਹਨੇ ਉੱਗਣਾ ਨਹੀਂ।
ਪਰਾਲ ਨਾਲ ਸੰਬੰਧਿਤ ਸਮੱਸਿਆਵਾਂ ਜਿਵੇਂ ਪਰਾਲੀ ਨੂੰ ਜਾਲਦਿਆਂ ਬਹੁਤ ਖਤਰਨਾਕ ਆ ਜੀ ਆਪਣੀ ਮਨੁੱਖਤਾ ਦੇ ਲਈ, ਪੌਣ ਪਾਣੀ ਲਈ, ਜੀਵ ਜੰਤੂਆਂ ਲਈ। ਇਸੇ ਤਰ੍ਹਾਂ ਮਿੱਟੀ ਦੀ ਆਪਦੀ ਸਿਹਤ ਲਈ ਬਹੁਤ ਖਤਰਨਾਕ ਆ, ਕਿਉਂਕਿ ਆਪਾਂ ਸਾਰੇ ਤਾਂ ਰੂੜੀ ਪਾਉਂਦੇ ਨਹੀਂ, ਠੀਕ ਆ, ਸਾਰੇ ਤਾਂ ਇੱਕ ਸਾਰ ਪਰਾਲੀ ਵਾਂਗੂ ਰੂੜੀ ਵਿਛਾਉਂਦੇ ਨਹੀਂ ਖੇਤਾਂ 'ਚ। ਤਾਂ ਜਿਹੜਾ ਦਾਣੇ ਆਪਾਂ ਲੈ ਲਏ ਤੇ ਜਿਹੜੀ ਇਹਦੀ ਜਿਹੜੀ ਉਪਜ ਬਾਕੀ ਰਹਿ ਗਈ, ਪਰਾਲ ਰਹਿ ਗਿਆ, ਉਹਦੇ ਵਿੱਚ ਕਈ ਤਰ੍ਹਾਂ ਦੇ ਤੱਤ ਨੇ। ਉਹਦੇ ਵਿੱਚ ਮੱਲੜ ਆਰਗੈਨਿਕ ਕਾਰਬਨ ਆ, ਜਿਹੜੀ ਆਪਣੀ ਮਿੱਟੀ ਨੂੰ ਬਹੁਤ ਸਿਹਤਮੰਦ ਬਣਾਉਂਦੀ ਆ ਜੀ। ਯੂਨੀਵਰਸਿਟੀ ਦੇ ਵਿੱਚ ਇਹ ਵੀ ਖੋਜ ਤਜਰਬੇ ਹੋਏ ਨੇ, ਜਿਹੜੇ ਕਿਸਾਨ ਵੀਰ ਨੇ ਲਗਾਤਾਰ ਤਿੰਨ ਸਾਲ ਪਰਾਲੀ ਨੂੰ ਖੇਤ ਦੇ ਵਿੱਚ ਰੱਖ ਲਿਆ, ਚਾਹੇ ਵਾਹ ਲਿਆ ਚਾਹੇ ਸਤ੍ਹਾ ਤੇ ਰੱਖ ਲਿਆ, ਉਹਨੂੰ ਚੌਥੇ ਸਾਲ ਉਹਦੀ ਕਣਕ ਦੇ ਵਿੱਚ ਵੀਹ ਕਿਲੋ ਯੂਰੀਆ ਘੱਟ ਪਾਉਣ ਦੀ ਲੋੜ ਪੈਂਦੀ ਆ। ਇਸੇ ਤਰ੍ਹਾਂ ਹੀ ਜਦੋਂ ਉਹਦਾ ਜੈਵਿਕ ਮਾਦਾ ਉੱਪਰ ਚਲਿਆ ਗਿਆ ਜ਼ੀਰੋ ਪੁਆਇੰਟ ਪਝੱਤਰ ਤੋਂ, ਤਾਂ ਉਹਦੇ ਵਿੱਚ ਜਿਹੜੀ ਫਾਸਫੋਰਸ ਆ ਅੱਧੀ ਹੋਈ ਪੈਂਦੀ ਆ। ਮੰਨ ਕੇ ਚੱਲੋ ਜੇ ਪੈਂਹਠ ਆਪਣੇ ਚੁਰੰਜਾ ਕਿਲੋ ਫਾਸਫੋਰਸ ਕਹਿੰਦੇ ਆ ਅਸੀਂ, ਜਾਂ ਪਚਵੰਜਾ ਕਿਲੋ, ਸਤਾਈ ਕਿਲੋ ਫਾਸਫੋਰਸ ਜਾਂ ਡੀ ਡੀਏਪੀ ਖਾਦ ਹੀ ਪੈਂਦੀ ਆ ਜੀ। ਕੀੜੇ ਮਕੌੜਿਆਂ ਦੇ ਵਿੱਚ ਨਹੀਂ ਕੋਈ ਇੰਨਾ ਜੀ ਇਹਦੇ ਵਿੱਚ ਸਮੱਸਿਆ ਨਹੀਂ ਆਉਂਦੀ ਕਣਕਾਂ ਦੇ ਵਿੱਚ। ਜੇ ਆ ਵੀ ਜਾਵੇ ਕੋਈ ਸਮੱਸਿਆ ਕਿਸੇ ਵੀ ਤਰੀਕੇ 'ਚ ਆ ਜਾਵੇ, ਚੂਹੇ ਦੀ ਆ ਜਾਵੇ, ਉਹਦੇ ਲਈ ਸਿਫਾਰਸ਼ਸ਼ੁਦਾ ਸਾਡੀਆਂ ਦਵਾਈਆਂ ਹੈਗੀਆਂ ਨੇ। ਜੇ ਉਹਨਾਂ ਨੂੰ ਸਹੀ ਤਰੀਕੇ ਨਾਲ ਇਸਤੇਮਾਲ ਕਰਦੇ ਆ ਜ਼ਿਮੀਂਦਾਰ ਤਾਂ ਉਹਨਾਂ ਦਾ ਸਮਾਧਾਨ ਹੋ ਜਾਂਦਾ ਜੀ। ਮਾਰਕੀਟ ਦੇ ਵਿੱਚ ਯੂਨੀਵਰਸਿਟੀ ਨੇ ਆਪਣੇ ਇਹ ਮਸ਼ੀਨ ਨੂੰ ਬਣਾਉਣ ਦੇ ਅਧਿਕਾਰ ਅਧਿਕਾਰਤ ਲਾਇਸੈਂਸ ਰਾਹੀਂ ਤਕਰੀਬਨ ਪੰਦਰਾਂ ਫਰਮਾਂ ਨੂੰ ਦਿੱਤੇ ਆ ਜੀ, ਤੇ ਉਹ ਪੰਦਰਾਂ ਫਰਮਾਂ ਬਣਾ ਕੇ ਵੇਚ ਰਹੀਆਂ ਨੇ ਜੀ। ਤੇ ਇਸੇ ਤੇ ਸਟੇਟ ਗੌਰਮੈਂਟ ਨੇ, ਸੂਬਾ ਸਰਕਾਰ ਨੇ ਸਬਸਿਡੀ ਵੀ ਦਿੱਤੀ ਆ। ਇਹ ਮਸ਼ੀਨ ਤੇ ਚੌਂਹਠ ਹਜ਼ਾਰ ਰੁਪਈਆ ਜਿਹੜੀ ਸਬਸਿਡੀ ਆ ਉਹ ਕਿਸਾਨ ਸਮੂਹਾਂ ਨੂੰ ਜਾਂ ਕੋਆਪਰੇਟਿਵ ਸੁਸਾਇਟੀਆਂ ਨੂੰ ਆ, ਔਰ ਚਾਲੀ ਹਜ਼ਾਰ ਰੁਪਈਆ ਸਬਸਿਡੀ ਨਿੱਜੀ ਕਿਸਾਨਾਂ ਨੂੰ। ਤਕਰੀਬਨ ਇਹ ਜਿਹੜੀ ਮਸ਼ੀਨ ਅਸੀਂ ਐਗਜ਼ੈਕਟ ਰੇਟ ਤਾਂ ਫਰਮਾਂ ਦੇ ਹਿਸਾਬ ਨਾਲ ਹੀ ਹੁੰਦਾ, ਪਰ ਇਹ ਇੱਕ ਲੱਖ ਤੋਂ ਥੱਲੇ ਥੱਲੇ ਇਹ ਮਸ਼ੀਨ ਦਾ ਰੇਟ ਆ। ਛੋਟੇ ਟਰੈਕਟਰ ਨਾਲ ਚੱਲ ਜਾਂਦੀ ਆ, ਨਿਬੇੜਾ ਜ਼ਿਆਦਾ ਕਰਦੀ ਆ ਜੀ, ਘੱਟ ਹਾਰਸ ਪਾਵਰ ਆ, ਘੱਟ ਇਨਵੈਸਟਮੈਂਟ ਆ, ਚਲਾਉਣ ਦੇ ਖਰਚੇ ਜਿਹਨੂੰ ਅਸੀਂ ਆਪਰੇਸ਼ਨਲ ਕੋਸਟ ਕਹਿੰਦੇ ਆ ਉਹ ਘੱਟ ਆ, ਇਸ ਕਰਕੇ ਛੋਟੇ ਕਿਸਾਨਾਂ ਦੀ ਮਦਦ ਕਰ ਸਕਦੀ ਆ। ਤਕਰੀਬਨ ਚਾਲੀ ਕੁ ਮਿੰਟਾਂ ਦੇ ਵਿੱਚ ਇੱਕ ਏਕੜ ਨੂੰ ਇਹ ਪਰਾਲੀ ਨੂੰ ਮਲਚ ਕਰਕੇ ਨਾਲ ਨਾਲ ਕਣਕ ਬੀਜ ਦਿੰਦੀ ਆ।
ਕਿਸਾਨ ਦੇ ਨਾਲ ਇਹ ਤਕਨੀਕ ਮਨੁੱਖਤਾ, ਪੌਣ ਪਾਣੀ ਅਤੇ ਜੀਵ ਜੰਤੂਆਂ ਲਈ ਬਹੁਤ ਲਾਹੇਵੰਦ ਏ। ਖਾਸ ਗੱਲ ਇਹ ਹੈ ਕਿ ਇਸ ਮਸ਼ੀਨ ਦੀ ਵਰਤੋਂ ਨਾਲ ਕਣਕ ਵਿੱਚ ਕੀੜੇ ਮਕੌੜੇ ਜਾਂ ਨਦੀਨਾਂ ਦੀ ਸ਼ਿਕਾਇਤ ਨਹੀਂ ਆਉਂਦੀ। ਖੋਜ ਵਿੱਚ ਸਾਬਤ ਹੋਇਆ ਹੈ ਕਿ ਇਸ ਤਕਨੀਕ ਦੀ ਵਰਤੋਂ ਨਾਲ ਜ਼ਮੀਨ ਦੀ ਸਿਹਤ ਦਾ ਵੀ ਸੁਧਾਰ ਹੁੰਦਾ ਏ। ਜੇਕਰ ਕਿਸਾਨ ਮਸ਼ੀਨ ਨੂੰ ਲਗਾਤਾਰ ਤਿੰਨ ਸਾਲ ਵਰਤਦਾ ਹੈ ਤਾਂ ਉਸ ਦੇ ਖਾਦਾਂ ਦੇ ਖਰਚੇ ਹੋਰ ਵੀ ਘਟਣਗੇ। Farmer media report.